ਕਰਤੀ ਕਲਕੱਤੇ ਖਾਲੀ ਗੱਡੀ ਤੇ ਆਪਾਂ ਚੱਲੇ ਹੁਣ ਹਲਦੀਆ ਪੋਰਟ ਨੂੰ। ਇੱਧਰ ਸਾਡੇ ਨੌਜਵਾਨ ਦੇਖੋ ਕੋਟ ਪਾਈ ਬੈਠੇ ਨੇ। ਮੀਂਹ ਦਾ ਮਾਹੌਲ ਪੂਰਾ ਵਧੀਆ ਬਣਿਆ ਪਿਆ ਤੇ ਹੁਣ ਆਪਾਂ ਜਾ ਕੇ ਭਰਨੀ ਆ ਹਲਦੀਓਂ ਕੋਲਾ 400 ਕੜੇ ਦਾ। ਕਹਿੰਦੇ ਜਾ 400 ਕੜੇ ਚੱਲਾਂਗੇ ਆਪਾਂ। ਤੇ ਵੈਸਟ ਬੰਗਾਲ ਤਾਂ ਪਤਾ ਹੀ ਨਹੀਂ ਹੈਗਾ ਕਦੋਂ ਮੀਂਹ ਆ ਜਾਏ। ਦੇਖੋ ਮੀਂਹ ਸ਼ੁਰੂ ਵੀ ਹੋ ਗਏ ਇੱਧਰ ਪੂਰੇ। ਕਲਕੱਤੇ ਬੱਤੀਆਂ ਦਾ ਜਾਮ, ਉੱਥੇ ਤੁਲੇ ਥੋੜਾ ਜਿਹਾ ਨਿਕਲੇ ਸੀ ਤੇ ਬੱਤੀਆਂ ਦਾ ਪੂਰਾ ਫੁੱਲ ਜਾਮ ਲੱਗਿਆ ਪਿਆ। ਜਿਹੜੀ ਆਹ ਗੱਡੀ ਖੜੀ ਆ ਇੱਧਰ ਸਾਈਡ ਤੇ, ਸ਼ਹਿਰ ਦੇ ਅੰਦਰ ਜਾਣ ਵਾਲੀ ਆ, ਤੇ ਜਿਹੜੀ ਆਹ ਗੱਡੀ ਆ ਇਹ ਸਿੱਧੀ ਬੰਬੇ ਰੋਡ ਜਾ ਰਹੀ ਹੈਗੀ। ਇੰਨਾ ਜਾਮ ਲੱਗਿਆ ਪਿਆ, ਬੁਰਾ ਹਾਲ। ਕਲਕੱਤਾ ਸ਼ਹਿਰ ਪਾਰ ਕਰਨਾ ਮਨਾ ਦੁੱਭਰ ਹੋ ਜਾਂਦਾ ਬੰਦੇ ਨੂੰ।
ਇੰਡੀਕੇਟਰ ਲਾਈ ਆਉਂਦਾ।
ਕਲਕੱਤਾ ਸ਼ਹਿਰ ਪਾਰ ਕਰ ਲਈ ਬਹੁਤ ਦੁਖੀ ਹੁੰਦਾ ਬੰਦਾ, ਕਲਕੱਤਾ ਪਾਰ ਕਰਨ ਲਈ ਤੇ ਅੰਦਰ ਵੀ। ਹੁਣ ਅਸੀਂ ਇੱਥੇ ਕਰਦੇ ਲੱਗੇ ਪਏ ਆ ਜਾਮ ਤੇ, ਦੇਖੋ ਖੜ ਜਾਂਦੀ ਆ ਲਾਈਨ, ਚੱਲ ਪੈਂਦੀ ਆ।
ਹੌਲੀ ਹੌਲੀ ਹੌਲੀ, ਚੱਲ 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 ਚੱਲ, ਹੌਲੀ ਹੌਲੀ, ਚੱਲ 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 ਚੱਲ।
ਚਲੋ ਇਹਦਾ ਦੋ ਜਾਣੇ ਹੋ ਗਏ, ਇਹਨੂੰ ਘੰਟਾ ਬੈਕ ਲਵਾਉਣ ਲੱਗੇ ਇਹਨੂੰ। ਇਹਨਾਂ ਨੂੰ ਪਤਾ ਨਹੀਂ ਮੇਰੇ ਸਾਲੇ ਦੇ ਨੂੰ ਕੌਣ ਗੱਡੀਆਂ ਦੇ ਦਿੰਦਾ,
ਹੋਰ
ਗੱਡੀਆਂ ਪਤਾ ਨਹੀਂ ਇਹਨਾਂ ਨੂੰ ਕੌਣ ਦੇ ਦਿੰਦਾ ਸਾਲੇ ਉਹਨੂੰ।
ਕਰ
ਘੰਟਾ ਹੋ ਗਿਆ ਗੱਡੀ ਬੈਕ ਲਾਉਂਦੇ ਨੇ, ਉਹ ਤੋਂ ਆਹ ਜਗ੍ਹਾ 'ਚ ਗੱਡੀ ਬੈਕ ਨਹੀਂ ਲੱਗ ਰਹੀ ਹੈਗੀ।
ਇੰਨੀ ਜਗ੍ਹਾ, ਕੋਈ ਤੰਗ ਨਹੀਂ ਜਗ੍ਹਾ।
ਜਗ੍ਹਾ ਪੂਰੀ ਖੁੱਲੀ ਆ, ਪਾਰਕਿੰਗ ਆ। ਉਹ ਇਹ ਫਿਰ ਨਾ ਇਹਨਾਂ ਦਾ ਉਹ ਕੰਮ ਹੈ, ਰੋਡਾਂ ਤੇ ਬਸ ਸਿੱਧੀਆਂ ਭਜਾਉਣ ਜੋਗੇ ਨੇ। ਹੁਣ ਆਹ ਦੇਖੋ ਅਸੀਂ ਇਹਨੂੰ ਲਾਈਟਾਂ ਵੀ ਲਾ ਕੇ ਦੇਤੀਆਂ ਇਹਨੂੰ ਵੀ ਸਾਲੇ ਨੂੰ ਦੀਂਦਾ ਰਹੇ।
ਹੁਣ ਲਾ ਦੂ, ਹੁਣ ਲਾ ਦੂ, ਹੁਣ ਲਾ। ਨਹੀਂ, ਹੁਣ ਲਾਊ।
ਬਾਰੇ ਤਾਂ ਦੋ ਜਾਣੇ ਟੱਕਰਾਂ ਮਾਰਦੇ ਆ ਤਾਂ ਗੱਡੀ ਨਹੀਂ ਲੱਗ ਰਹੀ। ਅਸੀਂ ਆ ਗਏ ਕੋਲਾ ਭਰਨ ਹਲਦੀਆ ਪੋਰਟ ਦੇ ਅੰਦਰ। ਆ ਪੋਰਟ ਆ ਇੱਧਰ ਹਲਦੀਆ, ਤੇ ਆਪਾਂ ਆਏ ਹੋਏ ਕੋਲਾ ਭਰਨ ਤੇ ਆਪਾਂ ਜਾਣਾ 2 ਨੰਬਰ ਗੇਟ ਤੇ। ਤੇ ਆ 2 ਨੰਬਰ ਗੇਟ ਦੀ ਲਾਈਨ ਲੱਗੀ ਵੀ ਆ, ਇਹਦੇ ਵਿੱਚ ਲੱਗੇ ਹੋਏ ਆ। ਕੰਡਾ ਕੁੰਡਾ ਕਰਾ ਲੈਣਾ ਤੇ ਆਪਣੀ ਗੱਡੀ ਤਾਂ ਭਰਨੀ ਆ ਸਵੇਰੇ, ਸੁਬਾਹ ਗੱਡੀ ਭਰੂ ਆਪਣੀ। ਹੁਣ ਆਪਾਂ ਕੰਡਾ ਕਰਵਾ ਲੈਣਾ। ਓਕੇ, ਆ ਗਏ ਅਸੀਂ ਬਾਈ ਜੀ ਹਲਦੀਆ ਪੋਰਟ ਦੇ ਅੰਦਰ ਵਗ ਗਏ। ਇਹ ਆ ਇੱਧਰੋਂ ਰਾਹ ਆਉਂਦਾ ਆਪਾਂ, ਇਹ ਉਹ 3 ਨੰਬਰ ਤੋਂ ਜਿੱਧਰੋਂ ਹੈਪੀ ਵੜਿਆ ਸੀ।
ਇੱਧਰ ਨਹੀਂ ਗਿਆ।
ਆਪਾਂ ਜਾਣਾ ਜੀ ਹੁਣ ਕੀ ਕਹਿੰਦੇ ਨੇ ਕੰਢੇ ਤੇ। ਤੇ ਆਹ ਹਲਦੀਆ ਪੋਰਟ ਆ ਬਾਈ ਜੀ। ਤੇ ਆਪਾਂ ਜਾਣਾ ਹੁਣ 2 ਨੰਬਰ ਕੰਢੇ।
ਮੈਂ ਸ਼ਿਫਟ ਸਾਹਮਣੇ ਹੀ ਲੱਗੇ ਹੋਏ ਆ।
ਜਹਾਜ਼ ਲੱਗੇ ਹੋਏ ਨੇ ਉਹਦੇ, ਉਹ ਉਲਝਿਆ ਫਿਰੀ ਜਾਂਦਾ ਹੈਪੀ, ਹੈਪੀ ਉਲਝ ਜਾਂਦਾ ਵਾਲਾ। ਉਹ ਦੇਖੋ ਬਾਈ ਜਹਾਜ਼ ਲੱਗੇ, ਸਮੁੰਦਰੀ ਜਹਾਜ਼ ਦੇਖੋ। ਉਹ ਸਮੁੰਦਰੀ ਜਹਾਜ਼ ਲੱਗੇ ਦੇਖੋ। ਆਹ ਖੜਾ ਕੋਲਾ ਲੈ ਕੇ ਆਇਆ ਉਹ। ਇਹ ਆ ਹਲਦੀ ਆਹ ਦੇਖੋ ਯਾਰ, ਲਵੇ ਹੀ ਖੜਾ ਦੇਖ, ਆਹ ਦੇਖ, ਆਹ ਸਮੁੰਦਰੀ ਜਹਾਜ਼ ਖੜਾ ਦੇਖ। ਆਹ ਲੱਗੇ ਹੋਏ ਨੇ। ਉਹ ਵੱਡਾ ਖੜਾ ਚੌੜੇ ਮੂੰਹ ਵਾਲਾ। ਆ ਪੋਰਟ ਦੇ ਵਿੱਚ ਆਏ ਆ ਆਪਾਂ। ਆਹ ਦੇਖ ਲਓ ਸਮੁੰਦਰੀ ਜਹਾਜ਼ ਖੜੇ ਪੋਰਟ ਦੇ ਅੰਦਰ, ਕੋਲਾ ਲੈ ਕੇ ਆਏ ਹੋਏ ਨੇ। ਉਹ ਇੰਨੇ ਸਮੁੰਦਰੀ ਜਹਾਜ਼ ਦੇ ਕਿੰਨੇ ਖੜੇ ਨੇ ਓਏ। ਹੁਣ ਆਪਾਂ 2 ਨੰਬਰ ਕੰਡਾ ਕਿੱਧਰ, ਇੱਧਰ ਮੁੜ ਗਿਆ ਕਿ ਸਿੱਧਾ ਗਈ ਯਾਰ? ਹੈਂ, 2 ਨੰਬਰ ਕੰਡਾ ਆ।
ਉਹ ਉੱਪਰ ਵਾਲਾ ਆਉਂਦਾ।
ਜਹਾਜ਼ ਖੜੇ ਨੇ, ਜਹਾਜ਼ ਹੀ ਜਹਾਜ਼। ਇਹਦਾ ਉਰੇ ਤਾਂ ਮਾਲ ਲੋਡ ਕਰਦੇ ਨੇ ਦੇਖ।
ਖਾਲੀ ਕਰਦੇ ਆ।
ਹਾਂ, ਉਹ ਖਾਲੀ ਕਰਦੇ ਨੇ। ਉਹ ਖੜਾ ਦੇਖੋ, ਉਹ ਉੱਧਰ ਖੜਾ ਹੈਗਾ। ਆਹ ਖੜੇ, ਆਹ ਦੇਖ ਲਓ, ਆ ਗਏ ਜੀ ਪੋਰਟ ਤੇ। ਆਹ ਖੜਾ ਕਿਹੜਾ ਪ੍ਰੋਸਪੈਕਟ ਦਾ ਜਹਾਜ਼ ਖੜਾ, ਸਮੁੰਦਰੀ ਜਹਾਜ਼। ਇਹ ਚ ਪੱਥਰ ਕੋਲਾ। ਇਹ ਉਹ ਖੜਾ ਇੱਕ, ਇੱਕ ਉਹ ਖੜਾ ਸਮੁੰਦਰੀ ਜਹਾਜ਼। ਜੇ ਕਿਸੇ ਨੇ ਜਾਣਾ ਬਾਹਰੇ ਬੂਰੇ ਸਾਡੇ ਨਾਲ ਕੰਟੈਕਟ ਕਰ ਲਿਆ ਕਰੋ, ਅਸੀਂ ਇੱਧਰੋਂ ਹੀ ਸਮੁੰਦਰੀ ਜਹਾਜ਼ 'ਚ ਬੰਦੇ ਨੂੰ ਚਾੜ ਦਾਂਗੇ। ਇਹ ਜਾਂਦੇ ਨੇ ਅਫਰੀਕਾ ਫਰੂਕਾ। ਆਹ ਖੜਾ ਇੱਕ, ਉਹ ਖੜਾ ਗਾ। ਇੰਨੇ ਜਹਾਜ਼ ਖੜੇ ਨੇ ਇੱਥੇ। ਜੇ ਕਿਸੇ ਮੇਰੇ ਭਰਾ ਨੇ ਬਾਹਰੇ ਜਾਣਾ ਤਾਂ ਦੱਸ ਦਿਓ, ਅਸੀਂ ਬਾਹਰੇ ਤੋਰਨ ਦਾ ਵੀ ਉਹ ਕਰਦੇ ਆਂ। ਦੇਖ ਆ ਕਰੇਨਾਂ ਨਾਲ ਕੋਲਾ ਲੈਂਦਾ। ਇੱਕ ਉਹ ਖੜਾ, ਉਹ ਖੜੇ ਨੇ ਦੇਖੋ, ਇਹ ਤਰ੍ਹਾਂ ਜਹਾਜ਼ ਹੀ ਬਹੁਤ ਖੜੇ ਨੇ। ਉਹ ਦੇ ਇੱਕ ਆਹ ਖੜਾ, ਆਹ ਚੌੜੇ ਜਿਹੇ ਸਿਰ ਵਾਲਾ, ਆਹ ਤਿੱਖੇ ਜਿਹੇ ਮੂੰਹ ਵਾਲਾ, ਚੌੜਿਆਂ ਜਿਹੇ ਵਾਲਾ।
ਇਹਦੀ ਭੈਣ ਲੱਗੀ ਹੋਈ।
ਇੱਕ ਉਹ ਖੜਾ। ਨਹੀਂ ਨਹੀਂ, ਇਹ ਮੂਹਰੋਂ ਇਹੋ ਜਿਹਾ ਹੀ ਲੱਗਦਾ। ਉਹ ਜਿੰਨੀਆਂ ਉਹ ਲਾਈਟਾਂ ਚੱਲਦੀਆਂ ਨੇ ਨਾ, ਦੇਖੋ ਆਹ ਲਾਈਟਾਂ ਚੱਲਦੀਆਂ ਨੇ, ਉਹ ਸਾਰੇ ਸਮੁੰਦਰੀ ਜਹਾਜ਼ ਹੀ ਨੇ ਕੋਲਿਆਂ ਵਾਲੇ। ਆਹ ਦੇਖ, ਆਹ ਇੱਧਰ ਛੋਟੇ ਜਹਾਜ਼ ਖੜੇ ਨੇ। ਆਹ ਜਹਾਜ਼ ਵੱਡਾ ਖੜਾ ਗਾ, ਆਹ ਵੀ ਜਹਾਜ਼ ਹੈਗਾ ਦੇਖ।
ਉਹ ਖੜੇ ਨੇ ਜਹਾਜ਼, ਜਹਾਜ਼ ਹੀ ਜਹਾਜ਼ ਖੜੇ ਨੇ ਤੇ ਪੋਰਟ ਦੇ ਅੰਦਰ
ਨਵੇਂ ਦੀਆਂ ਖਾਦਾਂ।
ਆਹ ਖੜੇ ਨੇ। ਇਹ ਕੋਲੇ ਦੀਆਂ ਖਾਨਾਂ ਤੇ ਜਹਾਜ਼ ਆਉਂਦੇ ਨੇਗੇ। ਉਹ ਖੜੇ ਨੇ ਜਹਾਜ਼ ਹੀ ਬਾਹਲੇ ਲੱਗੇ ਹੋਏ ਨੇ ਉਹਦੇ ਤੋਂ। ਹੈਂ, ਆ ਜਹਾਜ਼ ਨੂੰ ਖਿੱਚ ਕੇ ਲੈ ਕੇ ਆਉਣ ਵਾਲੀ ਆ, ਆਹ ਜਿਹੜੀ ਆ ਮਸ਼ੀਨ।
ਟਾਇਰਾਂ ਵਾਲੀ।
ਹਾਂ, ਆ ਟਾਇਰਾਂ ਜਿਹੀ ਵਾਲੀ ਆ ਨਾ ਜਿਹੜੀ, ਇਹ ਜਹਾਜ਼ ਨੂੰ ਖਿੱਚ ਕੇ ਲੈ ਕੇ ਆਉਂਦੀ ਆ।
ਇਹਨਾਂ ਲੋਡ ਵੀ ਕਰਦੀ ਉਹ ਉੱਤੇ ਵੀ।
ਹੈਂ। ਹਾਂ, ਉਹ ਬੇਲਚੇ ਦੇ ਨਾ ਕੋਲਾ ਖਾਲੀ ਕਰਦੇ ਨੇ। ਦੇਖ ਲਾ, ਆ ਗਿਆ।
ਇਹਦੇ ਅੰਦਰ ਹੀ ਡੂੰਘਾ ਬਹੁਤ ਹੁੰਦਾ ਨਾ।
ਵਿੱਚ ਤਾਂ ਬੜਾ ਡੂੰਘਾ ਹੁੰਦਾ ਆ। ਕਿੱਥੋਂ ਦੇਖ ਲਓ, ਆ ਗਿਆ ਚੌੜੇ ਮੂੰਹ ਵਾਲਾ ਜਹਾਜ਼ ਆ, ਮੂਹਰਲਾ ਪਾਸਾ ਇਹਦਾ। ਆ ਜਹਾਜ਼ ਦੇਖ ਲਓ, ਸਮੁੰਦਰੀ ਜਹਾਜ਼ ਖਾਸਾ ਵੱਡਾ ਓਏ। ਇੱਧਰ ਕੰਡਾ ਦੇਖੋ, ਜਹਾਜ਼ ਦੇ ਚੰਗਾ ਜਹਾਜ਼ ਐਂਦੇ, ਸਮੁੰਦਰੀ ਜਹਾਜ਼ ਆ। ਉਧਰ ਵੀ ਖੜੇ ਨੇ ਨਾ। ਆ ਗਏ ਘੁੰਮ ਘਮਾ ਕੇ ਜਹਾਜ਼ ਜੂਹਜ ਦੇਖ ਕੇ 2 ਨੰਬਰ ਕੰਡੇ ਦੀ ਲਾਈਨ 'ਚ, ਤੇ ਰਵੀ ਪੁੱਛ ਕੇ ਆਇਆ ਵੀ ਸਹੀ ਆ ਲਾਈਨ, 2 ਨੰਬਰ ਕੰਡਾ ਹੀ ਆ ਇਹ, ਕਿਉਂਕਿ ਅਸੀਂ 2 ਨੰਬਰ ਕੰਡੇ ਤੇ ਹੀ ਜਾਣਾ, ਹੋਰ ਕਿਸੇ ਪਾਸੇ ਨਹੀਂ ਜਾਣਾ। ਆ ਦੇਖੋ, ਆ ਟਿੱਪਰਾਂ ਟੁੱਪਰਾਂ ਵਾਲੇ ਰੌਂਗ ਸਾਈਡ ਆਉਂਦੇ।
ਸਹੀ ਆ।
ਤੇ ਆ 2 ਨੰਬਰ ਕੰਡੇ ਹੀ ਲਾਈਨ ਬਾ, ਕੰਡਾ ਕਰਾ ਕੇ ਸਾਈਡ ਤੇ ਲਾ ਕੇ ਸੌਂ ਜਾਣਾ ਗਾ। ਤੇ ਸਵੇਰੇ ਕੱਲ੍ਹ ਨੂੰ ਗੱਡੀ ਭਰਾਂਗੇ। सुबह हो गई तो अभी हम हैं B5 में, ये है B5। तो चाय बनाया है, अभी चाय बना के ਪੀਵਾਂਗੇ ਹੁਣ। ਇਹ ਦੇਖ ਲਓ, ਪੱਕਾ ਜਗ੍ਹਾ, ਜਮਾ ਪੱਕੀ ਜਗ੍ਹਾ ਗੀ। ਇੱਧਰੋਂ ਕੋਲਾ ਲੋਡ ਹੋਊ ਸਾਡਾ। ਆਹ ਸਾਡੀ ਗੱਡੀ ਖੜੀ ਆ।
ਕੋਈ ਫਾਇਦਾ ਨਹੀਂ।
ਕੰਟੇਨਰ ਵਾਲਾ ਜਹਾਜ਼ ਆ ਨਾ, ਰਾਤ ਤਾਂ ਦਿਖਿਆ ਨਹੀਂ ਹੈ।
ਇਹ ਰਾਤ ਥੋੜੀ ਸੀ।
ਹਾਂ, SIT ਨਵਾਂ ਜਹਾਜ਼ ਲੱਗਿਆ ਇੱਥੇ।
ਇਹਦਾ ਹੋਰ ਆ ਕੇ ਖੜਿਆ ਰਾਤ।
ਕੰਟੇਨਰ ਵਾਲਾ ਜਹਾਜ਼ ਲੈ ਇੱਧਰੋਂ ਬਣਾ।
ਨੋ ਸਮੋਕਿੰਗ।
ਆਹ ਛੋਟਾ ਜਿਹਾ ਜਿਹੜਾ
ਓਏ ਇੱਥੇ ਹਲੇ ਆਹ ਜਗ੍ਹਾ ਤਾਂ ਹੈਗੀ ਮਾੜੀ ਮੋਟੀ ਸਫਾਈ ਹੋਵੇ ਅੰਦਰ।
ਤੇਲ ਵਾਲਾ
ਕਿਹੜਾ ਉਹ ਵਾਲਾ ਨੀਲਾ ਜਿਹਾ?
ਦੇਖ ਲੈ ਭੈਣ ਚੋ ਬਾਹਰਲਾ ਪੋਰਟ ਦੇ
ਆ ਰਾਤ ਦਾ ਬਾਬਾ ਆਹੀ ਖਾਲੀ ਕਰੀ ਜਾਂਦਾ ਉਹ ਬੰਦਰ।
ਤੇ ਆ ਗਏ ਅਸੀਂ P5 ਚ ਕੋਲਾ ਲੋਡ ਕਰਨੇ, ਕੋਲਾ ਹੀ ਕੋਲਾ ਪਿਆ। ਤੇ ਇੱਧਰ ਲੋਕਲ ਗੱਡੀਆਂ ਖੜੀਆਂ ਨੇ ਲਾਈਨ ਲਾਈਨ ਬਾਈ ਲਾਈਨ, ਉਧਰੋਂ ਲੋਡ ਹੁੰਦਾ ਕੋਲਾ। ਤੇ ਆਪਣਾ ਭਰਨਾ ਇੱਥੋਂ ਕੋਲਾ। ਕੀ ਹਾਲ ਹੋਇਆ ਗੱਡੀ ਦਾ, ਬੁਰਾ ਹਾਲ ਹੋਇਆ। ਗੱਡੀ ਆ ਬੰਦੇ ਨੇ ਭਰਾਉਣੀ ਆ। ਮੂੰਹ ਦੇਖੋ ਇਹਨੇ ਕਿਵੇਂ ਬੰਨੇ ਹੋਏ ਨੇ, ਦੇਖੋ ਜਿਵੇਂ ਕੋਈ ਦੇਖ ਮੂੰਹ ਸਾਹ ਸੂ ਢਕੀ ਬੈਠਾ ਪੂਰੇ। ਉਹ ਸਾਹਮਣੇ ਸਮੁੰਦਰੀ ਜਹਾਜ਼ ਖੜਿਆ, ਦੇਖੋ ਇੱਧਰ ਸਮੁੰਦਰੀ ਜਹਾਜ਼ ਖੜਾ, ਕੰਟੇਨਰ ਵਾਲਾ ਸਮੁੰਦਰੀ ਜਹਾਜ਼ ਖੜਾ। ਇੱਥੇ ਜਹਾਜ਼ ਹੀ ਨੇ ਪੋਰਟ ਦਾ, ਇੱਧਰ ਸਮੁੰਦਰੀ ਏਰੀਆ ਦਾ ਜਹਾਜ਼ਾਂ ਦਾ।